ਚੱਲ ਲੈ ਚੱਲ, ਇੱਧਰ ਲੈ ਚੱਲ ਵੀਰੇ। ਲਓ ਜੀ, ਥੋੜੇ ਜਿਹੇ ਪਸ਼ੂ ਡਰਨ ਲੱਗ ਗਏ। ਮੋੜ ਦੇ ਪਰ ਮੋੜ ਦੇ। ਲਓ ਜੀ, ਮੋੜ ਦੋ। ਲਓ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਲੈ ਚੱਲ ਲੈ ਚੱਲ, ਥੋੜਾ ਜਿਹਾ ਧੱਕਾ ਕਰ ਜਾਂਦੀ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਦੋ ਕੱਟੀਆਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਤਰਨਪ੍ਰੀਤ ਸਿੰਘ।
ਪਿੰਡ?
ਬਖ਼ਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਕੱਟੀ ਦੀ ਉਮਰ ਦੱਸੋ ਜੀ, ਆ ਵੱਡੀ ਕੱਟੀ ਦੀ।
ਵੱਡੀ ਕੱਟੀ ਜੀ ਪੰਦਰਾਂ ਮਹੀਨਿਆਂ ਦੀ।
ਪੰਦਰਾਂ ਮਹੀਨੇ ਦੀ ਆ?
ਹਾਂਜੀ।
ਥਣ ਚਾਰ ਹੀ ਆ?
ਹਾਂਜੀ, ਚਾਰ ਹੀ ਹੈ ਜੀ।
ਮਾੜੀ ਪੂਛ ਫੜ ਲਓ। ਲਓ ਜੀ, ਥੋੜਾ ਡਰਦੀ ਆ।
ਡਰਦੀ।
ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ। ਕੋਈ ਗੱਲ ਨਹੀਂ, ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਥੋੜਾ ਜਿਹਾ। ਉਹ ਐਂ ਫਿਰ ਡਾਕਟਰ ਡਾਕਟਰ। ਲਓ ਜੀ, ਚਾਰ ਥਣ। ਠੀਕ ਹੈ ਜੀ, ਤੋਰ ਦੋ। ਪੰਦਰਾਂ ਮਹੀਨਿਆਂ ਦੀ ਬਾਈ ਕੱਟੀ ਆ ਇਹ। ਠੀਕ ਹੈ ਨਾ? ਕੱਦ ਕਾਠ, ਮਾਂ ਮੂੰਹ ਦਾ ਰਿਕਾਰਡ ਵਧੀਆ ਬਈ ਇਹਦਾ?
ਹਾਂਜੀ, ਵਧੀਆ ਜੀ।
ਕਿੰਨੇ ਦੁੱਧ ਵਾਲੀ ਬਈ?
ਚੌਦਾਂ ਪੰਦਰਾਂ ਲੀਟਰ ਵਾਲੀ ਹੈ ਜੀ।
ਮਾਂ ਇਹਦੀ?
ਹਾਂਜੀ, ਮਾਂ ਦਾ।
ਠੀਕ ਆ, ਲੈ ਭਰਾ ਲਿਆ। ਲਓ ਜੀ, ਚੈੱਕ ਕਰ ਸਕਦੇ ਕੱਦ ਬੈੱਡ। ਲੈ ਚੱਲ ਲੈ ਚੱਲ, ਇੱਧਰ ਲੈ ਚੱਲ ਵੀਰੇ। ਲਓ ਜੀ, ਥੋੜੇ ਜਿਹੇ ਪਸ਼ੂ ਡਰਨ ਲੱਗ ਗਏ। ਮੋੜ ਦੇ ਪਰ ਮੋੜ ਦੇ। ਲਓ ਜੀ, ਮੋੜ ਦੋ। ਲਓ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਲੈ ਚੱਲ ਲੈ ਚੱਲ, ਥੋੜਾ ਜਿਹਾ ਧੱਕਾ ਕਰ ਜਾਂਦੀ ਆ। ਮੋਟੇ ਮੋਟੇ ਥਣ ਆ ਭਰਾ। ਠੀਕ ਹੈ ਜੀ, ਫੇਰ ਚੈੱਕ ਕਰਾਂ ਥਣ ਆਪਾਂ। ਬੰਨ ਦੋ, ਬੰਨ ਦੋ, ਇੱਥੇ ਬੰਨ ਦੋ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੇ ਦੀ। ਇਹਦਾ ਰੇਟ ਵੀਰ ਜੀ?
ਰੇਟ ਜੀ ਇਹਦਾ ਹੈਗਾ ਸਤਾਰਾਂ ਹਜ਼ਾਰ ਰੁਪਏ।
ਠੀਕ ਆ, ਸਤਾਰਾਂ ਹਜ਼ਾਰ ਰੁਪਇਆ ਭਰਾ ਰੇਟ ਬਾਈ ਨੇ ਮੰਗਿਆ। ਠੀਕ ਹੈ ਨਾ? ਚੰਗਾ ਪਿੱਠ ਪੁੜਾ ਪੂਰਾ ਤੁਹਾਡੇ ਸਾਹਮਣੇ, ਥੋੜਾ ਧੱਕਾ ਕਰ ਜਾਂਦੀ ਹੈ ਜਾਨਵਰ। ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ। ਥਣ ਤੁਸੀਂ ਹੁਣ ਚੈੱਕ ਕਰ ਸਕਦੇ ਹੋ। ਲਓ ਜੀ, ਚਾਰ ਥਣ, ਝੋਲੀ ਝੋਲੀ ਬਹੁਤ ਸੋਹਣੀ ਹੈ। ਬੰਨ ਦਿਓ ਜੀ। ਹਾਂਜੀ ਬਾਈ, ਦੂਜੀ ਕੱਟੀ ਦੀ ਉਮਰ ਦੱਸੋ ਜੀ।
ਇਹ ਤੇਰਾਂ ਮਹੀਨਿਆਂ ਦੀ ਹੈ ਜੀ।
ਤੇਰਾਂ ਮਹੀਨੇ ਦੀ?
ਹਾਂਜੀ।
ਪਤਲੇ ਪਿੰਡੇ ਚ ਆ।
ਹਾਂਜੀ।
ਫੇਸ ਕੁਆਲਿਟੀ ਦੇਖ ਸਕਦੇ ਹੋ। ਰੇਟ ਬਾਈ ਜੀ ਦਾ ਪਹਿਲਾਂ ਹੀ ਦੱਸ ਦਿਓ।
ਰੇਟ ਜੀ ਇਹਦਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ। ਜੇ ਦੋਨੇ ਇਕੱਠੇ ਲੈਣੀਆਂ ਤਾਂ ਮਾਣ ਤਾਨ ਹੋ ਜੂ?
ਹਾਂਜੀ, ਹੋ ਜੂਗਾ ਜੀ।
ਠੀਕ ਆ, ਮਾੜੇ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ, ਮਾੜਾ ਇਹਨੂੰ ਇਧਰੋਂ ਧੱਕੋ ਮਾੜਾ। ਲਓ ਜੀ, ਚੈੱਕ ਕਰ ਸਕਦੇ ਹੋ ਫਿਰ। ਲਓ ਜੀ, ਚਾਰ ਥਣ ਇਹਦੇ ਵੀ, ਕੋਈ ਫੋਟ ਨਹੀਂ, ਕੋਈ ਸਾਂਗ। ਠੀਕ ਆ ਜੀ, ਤੋਰ ਦੋ।
ਕਿੰਨੇ ਕੁ ਮਹੀਨੇ ਦੱਸਿਆ ਸੀ?
ਤੇਰਾਂ ਤੇਰਾਂ ਮਹੀਨੇ ਦੀ ਹੈ।
ਤੇਰਾਂ ਮਹੀਨੇ, ਠੀਕ ਹੈ। ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ। ਲਓ ਜੀ, ਤੋਰਾ ਇਧਰ ਨੂੰ ਕਰਕੇ, ਚਲੋ ਇੱਧਰ ਹੀ ਤੁਰ ਲਓਗੇ ਇਹ। ਲਓ ਜੀ, ਲਓ ਜੀ, ਮੋੜ ਦੋ, ਲੈ ਚਲੋ ਉਧਰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ 'ਚ ਆ। ਜਦੋਂ ਸੇਲ ਹੋ ਗਈਆਂ ਭਰਾ, ਉਦੋਂ ਨੰਬਰ ਆਪਾਂ ਕੱਟਾਂਗੇ, ਕਿਉਂਕਿ ਫਿਰ ਫੋਨ ਕਈ ਭਰਾ ਫਿਰ ਮੈਨੂੰ ਲਾਉਣ ਲੱਗ ਜਾਂਦੇ ਆ ਜਦੋਂ ਅਗਲੇ ਦਾ ਨੰਬਰ ਕੱਟ ਦਈਦਾ ਜੀ। ਠੀਕ ਆ, ਤੇ ਲਓ ਜੀ, ਕੱਟੀਆਂ ਸਕੀਨ ਆ ਦੋਨੇ। ਠੀਕ ਹੈ ਜੀ, ਕੱਦ ਕਾਠ ਪਿੱਠ ਪੁੜਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ, ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ ਬਾਈ ਬਣ ਕੇ, ਠੀਕ ਹੈ ਨਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। Okay, bye.